ਲਓ ਵੀ ਦੋਸਤੋ, ਇੱਕ ਵੱਡਾ ਕਬੱਡੀ ਕੱਪ ਹੋਰ ਨੋਟ ਕਰੋ, ਜੋ ਕਿ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਵਿਖੇ ਕਰਵਾਇਆ ਜਾਵੇਗਾ। ਇੱਥੇ ਇਹ ਕਬੱਡੀ ਕੱਪ 30 ਜਨਵਰੀ 2024 ਨੂੰ ਕਰਵਾਇਆ ਜਾਵੇਗਾ। ਤਾਂ ਦੋਸਤੋ, ਇੱਥੇ ਓਪਨ ਕਬੱਡੀ ਦੇ ਮੈਚ ਕਰਵਾਏ ਜਾਣਗੇ, ਜਿਸ ਦੇ ਵਿੱਚ ਚਾਰ ਖਿਡਾਰੀ ਬਾਹਰੋਂ ਖੇਡ ਸਕਦੇ ਨੇ। ਓਪਨ ਕਬੱਡੀ ਦੇ ਲਈ ਪਹਿਲਾ ਇਨਾਮ ਇੱਥੇ 2 ਲੱਖ ਰੁਪਈਆ, ਦੂਜਾ ਇਨਾਮ 1.25 ਲੱਖ ਰੁਪਈਆ ਤੇ ਬੈਸਟਾਂ ਨੂੰ ਇੱਥੇ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਇਸ ਤੋਂ ਇਲਾਵਾ ਦੋਸਤੋ, ਇਸ ਕਬੱਡੀ ਕੱਪ ਤੇ ਬਿੱਲਾ ਗੁਰਮਾ ਦਾ ਸਕਾਰਪੀਓ ਗੱਡੀ ਦੇ ਨਾਲ ਵਿਸ਼ੇਸ਼ ਸਨਮਾਨ ਵੀ ਕੀਤਾ ਜਾਵੇਗਾ। ਤਾਂ ਦੋਸਤੋ, ਇਸ ਕਬੱਡੀ ਕੱਪ ਤੇ ਵੀ ਪੂਰਾ ਸਿਰਾ ਹੋਵੇਗਾ। ਸੋ ਤਰੀਕ ਇੱਕ ਵਾਰ ਫੇਰ ਨੋਟ ਕਰ ਲਓ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, 30 ਜਨਵਰੀ 2024।